ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ। ਹਾਂ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ। ਸਭ ਥਾਂ ਸਹਾਈ ਹੋਣਾ ਜੀ, ਸਭ ਥਾਂ ਸਹਾਈ ਹੋਣਾ ਜੀ।
ਮੁੱਖ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਗੁਰਪੁਰਬ ਦਿਹਾੜਾ ਕਚਹਿਰੀ ਅੰਮ੍ਰਿਤਸਰ ਵਿਖੇ ਮਨਾਇਆ ਜਾ ਰਿਹਾ ਹੈ, ਜਿਹਦੀ ਲਾਈਵ ਤਸਵੀਰਾਂ ਅਸੀਂ ਕਚਹਿਰੀ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ। ਲਾਈਵ ਤਸਵੀਰਾਂ ਕਚਹਿਰੀ ਤੋਂ ਕਿ ਜਿੱਥੇ ਕੌਫੀ ਦਾ ਲੰਗਰ ਚੱਲ ਰਿਹਾ ਹੈ।
ਭਾਜੀ, ਅ, ਧੰਨਵਾਦ ਮੀਡੀਆ ਦਾ, ਜਿਹੜਾ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਉਹਨਾਂ ਦੇ ਜਨਮ ਦਿਹਾੜੇ ਤੇ ਅੱਜ ਮਨਮੀਤ ਸਿੰਘ ਹੋਣਾਂ ਨੇ ਜੋ ਉਪਰਾਲਾ ਕੀਤਾ ਹੈ ਲੰਗਰ ਦਾ ਤੇ ਕੌਫੀ ਦਾ, ਇਹ ਬਹੁਤ ਸ਼ਲਾਘਾਯੋਗ ਹੈ। ਮਨਮੀਤ ਹੋਣੀ ਹਰ ਸਾਲ ਹੀ ਨਾ ਅ, ਗੁਰੂ ਅ, ਗੁਰੂ ਪਾਤਸ਼ਾਹ ਇਹਨਾਂ ਦੇ ਬਾਬਾ ਜੀ ਦੇ ਜਨਮ ਦਿਨ ਦੇ ਉੱਤੇ ਇੱਥੇ ਲੰਗਰ ਵੀ ਲਾਉਂਦੇ ਨੇ ਤੇ ਕੌਫੀ ਦਾ ਪ੍ਰਬੰਧ ਵੀ ਕਰਦੇ ਨੇ। ਇਹ ਸਾਨੂੰ ਬਾਬਾ ਦੀਪ ਸਿੰਘ ਦੀ ਜਿਹੜੇ ਇਹ ਅਮਰ ਸ਼ਹੀਦ ਹੋਏ ਨੇ, ਇਹਨਾਂ ਨੇ ਜਿਹੜੀ ਸ਼ਹਾਦਤ ਹੋਈ ਇਹਨਾਂ ਦੀ, ਇਹ ਤੋਂ ਸਾਰੀ ਸਿੱਖ ਕੌਮ ਨੂੰ ਸੇਧ ਲੈਣੀ ਚਾਹੀਦੀ ਹੈ ਤੇ ਜੋ ਸਾਨੂੰ ਪੂਰਨੇ ਦੇ ਕੇ ਗਏ ਨੇ, ਉੱਥੇ ਸਾਨੂੰ ਚੱਲਣਾ ਚਾਹੀਦਾ ਹੈ।
ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਪੰਗਤਾਂ ਦੇ ਵਿੱਚ ਬੈਠ ਕੇ ਲੰਗਰ ਛਕਣ ਦੀ ਕਿਰਪਾਲਤਾ ਕਰਨੀ ਅਤੇ ਜਿਹੜੇ ਸੇਵਾਦਾਰ ਹਨ ਉਹ ਬੜੇ ਹੀ ਚੰਗੇ ਸੁਚੱਜੇ ਢੰਗ ਢੰਗ ਦੇ ਨਾਲ ਆਪਣੀ ਡਿਊਟੀ ਨਿਭਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਜੇ ਸਾਡੇ ਬਹੁਤ ਸਤਿਕਾਰਯੋਗ ਐਡਵੋਕੇਟ ਮਨਮੀਤ ਸਿੰਘ ਜੀ ਜੋ
ਮਿਸਾਲ ਹੀ ਨਹੀਂ ਮਿਲਦੀ ਪੂਰੀ ਦੁਨੀਆ ਦੇ ਵਿੱਚ। ਜਾਣੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ। ਸਾਰੀਆਂ ਹੀ ਸੰਗਤਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ, ਜੋ ਕਿ ਅਸੀਂ ਕਚਹਿਰੀ ਕੰਪਲੈਕਸ ਦੇ ਵਿੱਚ ਮਨਾ ਰਹੇ ਹਾਂ, ਸਾਰਿਆਂ ਨੂੰ ਹੀ ਲੱਖ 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 ਵਧਾਈ ਹੋਵੇ। ਹੁਣ ਮੈਂ ਤੁਹਾਨੂੰ ਬਾਬਾ ਦੀਪ ਸਿੰਘ ਜੀ ਦੇ ਜੀਵਨੀ ਬਾਰੇ ਚਾਨਣਾ ਪਾ ਰਿਹਾ ਹਾਂ। ਬਾਬਾ ਦੀਪ ਸਿੰਘ ਦੀ ਜਨਮ ਮਿਤੀ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਈਸਵੀ ਭਾਈ ਭਗਤਾ ਜੀ ਅਤੇ ਮਾਤਾ ਜਿਊਣੀ ਜੀ ਦੀ ਕੁੱਖੋਂ ਪਿੰਡ ਪੋਹਵਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਲਾਹੌਰ, ਬਾਅਦ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਅਤੇ ਹੁਣ ਜ਼ਿਲ੍ਹਾ ਤਰਨਤਾਰਨ ਹੈ। ਜਨਮ ਸਮੇਂ ਬਾਬਾ ਜੀ ਦਾ ਨਾਮ ਦੀਪ ਰੱਖਿਆ ਗਿਆ। ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਬਾਬਾ ਜੀ ਨੂੰ ਉਸ ਤੋਂ ਉਪਰੰਤ ਅੰਮ੍ਰਿਤਪਾਨ ਕਰਵਾ ਕੇ ਉਹਨਾਂ ਦਾ ਨਾਮ ਦੀਪਾ ਤੋਂ ਦੀਪ ਸਿੰਘ ਰੱਖਿਆ। ਸ਼ਾਸਤਰ ਅਤੇ ਸ਼ਸਤਰ ਵਿੱਦਿਆ ਦਾ ਗਿਆਨ ਬਾਬਾ ਜੀ ਨੇ ਉੱਥੋਂ ਹੀ ਲਿਆ। ਸੇਵਾ ਸਿਮਰਨ ਦੀ ਲਗਨ ਤਾਂ ਬਾਬਾ ਜੀ ਨੂੰ ਪਹਿਲਾਂ ਦੀ ਹੀ ਸੀ। ਹੁਣ ਕਲਗੀਧਰ ਜੀ ਨੇ ਉਹਨਾਂ ਨੂੰ ਅਰਬੀ, ਫਾਰਸੀ ਅਤੇ ਗੁਰਮੁਖੀ ਲਿਪੀ ਵਿੱਚ ਨਿਪੁੰਨ ਕਰਨ ਦੇ ਲਈ ਉਹਨਾਂ ਦੀ ਪੜ੍ਹਾਈ ਦਾ ਵੀ ਪ੍ਰਬੰਧ ਕੀਤਾ। ਸਤਾਰਾਂ ਸੌ ਸਤਵੰਜਾ ਈਸਵੀ ਨੂੰ ਤੈਮੂਰ ਸ਼ਾਹ ਅਤੇ ਜਹਾਨ ਖਾਂ ਦੁਆਰਾ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਅਤੇ ਪਵਿੱਤਰ ਸਰੋਵਰ ਨੂੰ ਕੂੜ ਦੇਣ ਦੀ ਖਬਰ ਸੁਣ ਕੇ ਬਾਬਾ ਜੀ ਬਜ਼ੁਰਗ ਅਵਸਥਾ ਦੇ ਵਿੱਚ ਅਠਾਰਾਂ ਸੇਰ ਦਾ ਖੰਡਾ ਹੱਥ ਦੇ ਵਿੱਚ ਫੜ ਕੇ ਆਪਣੇ ਸ਼ਹੀਦੀ ਜਥੇ ਦੇ ਨਾਲ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਉਣ ਅਤੇ ਜ਼ਾਲਮਾਂ ਨੂੰ ਸਬਕ ਸਿਖਾਉਣ ਲਈ ਪ੍ਰਤੀਗਿਆ ਕਰਕੇ ਸ੍ਰੀ ਅੰਮ੍ਰਿਤਸਰ ਵੱਲ ਨੂੰ ਉਹਨਾਂ ਨੇ ਚਾਲੇ ਪਾਏ ਤੇ ਮਿਤੀ ਗਿਆਰਾਂ ਨਵੰਬਰ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਬਾਬਾ ਜੀ ਦਾ ਜਮਾਲ ਖਾਨ ਦੇ ਨਾਲ ਯੁੱਧ ਹੋਇਆ ਅਤੇ ਦੋਵਾਂ ਹੀ ਸੂਰਮਿਆਂ ਦੇ ਸੀਸ ਲੱਥ ਗਏ। ਬਾਬਾ ਜੀ ਦਾ ਸੀਸ ਉੱਥੇ ਲੱਥਾ ਵੇਖ ਕੇ ਇੱਕ ਸਿੰਘ ਨੇ ਆਖਿਆ, ਬਾਬਾ ਜੀ, ਤੁਸੀਂ ਤਾਂ ਅਰਦਾਸ ਕੀਤੀ ਸੀ ਕਿ ਸੀਸ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਧਰਨਾ ਹੈ, ਇਹ ਕੀ ਭਾਣਾ ਵਰਤਾਇਆ ਜੇ? ਅਜੇ ਤਾਂ ਸੁਧਾਸਰ ਇੱਥੋਂ ਤਿੰਨ ਮੀਲ ਦੀ ਦੂਰੀ ਤੇ ਹੈ। ਤੇ ਜਿੱਥੇ ਲੱਥੇ ਹੋਏ ਸੀਸ ਦੇ ਵਿੱਚੋਂ ਆਵਾਜ਼ ਆਈ ਕਿ ਸਿੰਘ ਦਾ ਪ੍ਰਣ ਤੋੜ ਨਿਭੇਗਾ। ਧੜ ਹਿੱਲਿਆ, ਖੰਡਾ ਅੱਗੇ ਹੀ ਬਾਬਾ ਜੀ ਦੇ ਹੱਥ ਵਿੱਚ ਸੀ। ਅਨੋਖੇ ਹੀ ਜੀਵਨ ਦੇ ਵਿੱਚ ਬਾਬਾ ਜੀ ਖੜੇ ਹੋ ਗਏ, ਸੀਸ ਖੱਬੀ ਤਲੀ ਤੇ ਰੱਖ ਲਿਆ। ਦੁਨੀਆ ਦੇ ਇਤਿਹਾਸ ਵਿੱਚ ਐਸੀ ਮਿਸਾਲ ਨਹੀਂ ਮਿਲਦੀ ਕਿ ਬਾਬਾ ਜੀ ਨੇ ਆਪਣਾ ਸੀਸ ਖੱਬੀ ਤਲੀ ਤੇ ਟਿਕਾ ਕੇ ਸੱਜੇ ਹੱਥ ਦੇ ਨਾਲ ਐਸਾ ਖੰਡਾ ਚਲਾਇਆ ਕਿ ਦੁਸ਼ਮਣ ਦੀਆਂ ਸਫਾਂ ਦੇ ਵਿੱਚ ਭਾਜੜਾਂ ਪੈ ਗਈਆਂ। ਗੁਰੂ ਰਾਮਦਾਸ ਦੀ ਹਜ਼ੂਰੀ ਵਿੱਚ ਸੀਸ ਭੇਟਾ ਰੱਖੀ। ਇਸ ਜਗ੍ਹਾ ਦਾ ਨਾਮ ਗੁਰਦੁਆਰਾ ਸ਼ਹੀਦ ਬੁੰਗਾ ਵਿਦਮਾਨ ਹੈ। ਜਿੱਥੇ ਬਾਬਾ ਜੀ ਦਾ ਸੰਸਕਾਰ ਹੋਇਆ, ਉੱਥੇ ਹੁਣ ਗੁਰਦੁਆਰਾ ਸ਼ਹੀਦਗੰਜ ਸਾਹਿਬ ਹੈ, ਜਿੱਥੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਹਨ ਅਤੇ ਮੂੰਹ ਮੰਗੀਆਂ ਮੁਰਾਦਾਂ ਪਾਉਂਦੀਆਂ ਹਨ। ਜਿੱਥੇ ਬਾਬਾ ਜੀ ਦਾ ਧੜ ਅਲੱਗ ਹੋਇਆ, ਅੰਮ੍ਰਿਤਸਰ ਤੋਂ ਤਰਨਤਾਰਨ ਜਾਂਦਿਆਂ ਸੜਕ ਤੋਂ ਸੱਜੇ ਪਾਸੇ ਹੈ, ਜਿੱਥੇ ਕਿ ਇੱਕ ਵੱਡੇ ਆਕਾਰ ਦੀ ਟਾਹਲੀ ਹੇਠ ਚਾਰ ਫੁੱਟ ਦੀ ਬੁਰਜੀ ਹੁੰਦੀ ਸੀ। ਉਸ ਅਸਥਾਨ ਤੇ ਨਿਹੰਗ ਸਿੰਘਾਂ ਦਾ ਪਹਿਰਾ ਹੈ ਹੈ ਅਤੇ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ ਸੰਗਤਾਂ ਦੇ ਉਦਮ ਦੇ ਨਾਲ ਤਿਆਰ ਹੋ ਗਿਆ ਹੈ। ਸ਼ਹੀਦੋਂ ਕੀ ਚਿਤਾਓਂ ਪੇ ਹਰ ਬਰਸ ਲੱਗੇਂਗੇ ਮੇਲੇ, ਸ਼ਹੀਦੋਂ ਕੀ ਚਿਤਾਓਂ ਪੇ ਹਰ ਬਰਸ ਲੱਗੇਂਗੇ ਮੇਲੇ, ਵਤਨ ਪੇ ਮਿਟਨੇ ਵਾਲੋਂ ਕਾ ਯਹੀ ਬਾਕੀ ਨਿਸ਼ਾਨ ਹੋਗਾ। ਬਾਬਾ ਦੀਪ ਸਿੰਘ ਜੀ ਬਹੁਤ ਹੀ ਅਨੋਖੇ ਸ਼ੂਰਵੀਰ ਹੋਏ ਸਨ। ਉਸ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਜ਼ਿਲ੍ਹਾ ਕਚਹਿਰੀ ਦੇ ਵਿੱਚ ਹਰ ਸਾਲ ਲੰਗਰ ਦਾ ਸਮਾਗਮ ਕਰਦੇ ਹਾਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ। ਇੱਥੇ ਹੁਣ ਇਹ ਜਿਹੜਾ ਪ੍ਰੋਗਰਾਮ ਹਰ ਸਾਲ ਕਰਾਇਆ ਜਾਂਦਾ ਹੈ, ਸਰਦਾਰ ਤਲਵਿੰਦਰ ਸਿੰਘ ਜੀ ਐਡਵੋਕੇਟ, ਸੀਨੀਅਰ ਐਡਵੋਕੇਟ ਅਤੇ ਗੁਰਪ੍ਰੀਤ ਸਿੰਘ ਜੀ ਪਨੇਸਰ, ਸਰਦਾਰ ਸਰਬਜੀਤ ਸਿੰਘ ਐਡਵੋਕੇਟ, ਮੈਡਮ ਸਤਿੰਦਰਜੀਤ ਕੌਰ ਜੀ ਛੀਨਾ ਅਤੇ ਹੋਰ ਸਮੂਹ ਐਡਵੋਕੇਟਸ ਦੀ ਮੌਜੂਦਗੀ 'ਚ ਕਰਾਇਆ ਜਾਂਦਾ ਹੈ ਤੇ ਇਹਨਾਂ ਦੀ ਰਹਿਨੁਮਾਈ ਨਾਲ ਕਰਵਾਇਆ ਜਾਂਦਾ ਹੈ। ਸਾਰੀਆਂ ਹੀ ਸੰਗਤਾਂ ਜਿੰਨੀਆਂ ਵੀ ਇੱਥੇ ਇਕੱਤਰ ਹੋਈਆਂ ਹਨ, ਸਾਰੀਆਂ ਹੀ ਸੰਗਤਾਂ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ, ਸਾਰੀਆਂ ਹੀ ਸੰਗਤਾਂ ਦਾ ਇੱਕ ਇੱਕ ਕਦਮ ਸਿਰ ਮੱਥੇ।
ਹੁਣ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਥੋੜ੍ਹੀ ਹੀ ਦੇਰ ਬਾਅਦ ਸਾਰੀਆਂ ਸੰਗਤਾਂ ਪੰਗਤਾਂ ਲਗਾ ਕੇ ਲੰਗਰ ਛਕਣ ਦੀ ਕਿਰਪਾਲਤਾ ਕਰਨੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ, ਬਾਰੇ ਕੀ ਕਹਿਣਾ ਤੁਸੀਂ, ਮੈਸੇਜ ਕੀ ਦੇਣਾ ਸੰਗਤ?
ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਕਿ ਆਪਣੀ ਸ਼ਹਾਦਤ ਦਿੱਤੀ ਅਤੇ ਜੋ ਦਰਬਾਰ ਸਾਹਿਬ ਦੇ ਵਿੱਚ ਬੇਅਦਬੀ ਹੋਈ ਉਸ ਦਾ ਬਦਲਾ ਲਿਆ, ਉਹਨਾਂ ਦੀ ਸ਼ਹਾਦਤ ਅਤੇ ਸਿਜਦਾ ਨੂੰ ਸਲਾਮ ਕਰਦੇ ਹਰ ਸਾਲ ਹੀ ਅਸੀਂ ਅਸੀਂ ਕਚਹਿਰੀ ਕੰਪਲੈਕਸ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਂਦੇ ਹਾਂ। ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੇ ਕਿ ਬੇਅਦਬੀ ਤੋਂ ਬਾਅਦ ਉੱਥੇ ਆਪਣੇ ਪੂਰੇ ਸ਼ਹੀਦੀ ਜਥੇ ਦੇ ਨਾਲ ਚੱਲੇ ਸਨ ਅਤੇ ਜਦੋਂ ਉਹਨਾਂ ਨੇ ਆਪਣਾ ਉਹਨਾਂ ਦਾ ਸੀਸ ਵੀ ਤਲੀ ਨਾਲੋਂ ਅਲੱਗ ਹੋ ਗਿਆ ਤਾਂ ਉੱਥੇ ਇੱਕ ਖੜੇ ਲਾਗੇ ਸਿੰਘ ਨੇ ਆਖਿਆ ਕਿ ਹੱਲੇ ਤਾਂ ਸੁਦਾਸੁਰ ਤਿੰਨ ਮੀਲ ਦੀ ਦੂਰੀ ਤੇ ਹੈ। ਤਾਂ ਬਾਬਾ ਜੀ ਦੇ ਮੁਖ ਵਿੱਚੋਂ ਆਵਾਜ਼ ਆਈ ਕਿ ਸਿੰਘ ਦਾ ਪ੍ਰਣ ਤੋੜ ਨਿਭੇਗਾ। ਬਾਬਾ ਜੀ ਨੇ ਆਪਣੀ ਖੱਬੀ ਤਲੀ ਦੇ ਉੱਤੇ ਸੀਸ ਰੱਖਿਆ ਅਤੇ ਸੱਜੇ ਹੱਥ ਦੇ ਨਾਲ ਅਠਾਰਾਂ ਸੇਰ ਦਾ ਖੰਡਾ ਐਸਾ ਚਲਾਇਆ ਕਿ ਦੁਸ਼ਮਣ ਦੀਆਂ ਸਫਾਂ ਦੇ ਵਿੱਚ ਭਾਜੜਾਂ ਪਾ ਦਿੱਤੀਆਂ ਅਤੇ ਆਪਣਾ ਸੀਸ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਭੇਟ ਕੀਤਾ, ਜਿਸ ਜਗ੍ਹਾ ਦਾ ਨਾਮ ਗੁਰਦੁਆਰਾ ਸ਼ਹੀਦ ਬੁੰਗਾ ਵਿਦਵਾਨ ਹੈ। ਤੇ ਜਿੱਥੇ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਹੈ, ਉੱਥੇ ਬਾਬਾ ਜੀ ਦਾ ਸੀਸ ਤਲੀ ਨਾਲੋਂ ਅਲੱਗ ਹੋਇਆ ਸੀ, ਧੜ ਨਾਲੋਂ।
ਤੇ ਬਾਬਾ ਜੀ ਦਾ ਜਨਮ ਕਿੱਥੇ ਹੋਇਆ ਜੀ?
ਬਾਬਾ ਜੀ ਦਾ ਜਨਮ ਪਿੰਡ ਪੋਹ ਪਿੰਡ, ਜ਼ਿਲ੍ਹਾ ਲਾਹੌਰ ਵਿਖੇ ਹੋਇਆ ਸੀ, ਜੋ ਕਿ ਪਹਿਲਾਂ ਜ਼ਿਲ੍ਹਾ ਅੰਮ੍ਰਿਤਸਰ ਅਤੇ ਹੁਣ ਜ਼ਿਲ੍ਹਾ ਤਰਨਤਾਰਨ ਹੈ।
ਤੇ ਇਹਨਾਂ ਦੇ ਪਿਤਾ ਜੀ ਤੇ ਮਾਤਾ ਜੀ ਦਾ ਨਾਂ ਕੀ ਜੀ?
ਇਹਨਾਂ ਦੇ ਪਿਤਾ ਜੀ ਦਾ ਨਾਮ ਭਾਈ ਭਗਤਾ ਜੀ ਅਤੇ ਮਾਤਾ ਜੀ ਦਾ ਨਾਮ ਜੂਣੀ ਜੀ ਸੀ।
ਤੇ ਇਹਨਾਂ ਜੰਗ ਜਦੋਂ ਪਹਿਲਾ ਯੁੱਧ ਕੀਤਾ, ਕਿੱਥੇ ਕੀਤਾ, ਕਦੋਂ ਕੀਤਾ ਜੀ?
ਇਹਨਾਂ ਨੇ ਜਿਹੜੀ ਆਪਣੀ ਜੰਗ ਲੜੀ ਹੈ, ਇਹਨਾਂ ਨੇ ਗਿਆਰਾਂ ਨਵੰਬਰ ਸਤਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਲੜੀ ਆ, ਆਪਣੀ ਬੇਅਦਬੀ ਜਿਹੜੀ ਦਰਬਾਰ ਸਾਹਿਬ ਦੀ ਹੋਈ ਉਹਦੀ ਉਹਦੇ ਲਈ।
ਤੇ ਜਿਹੜਾ ਇਹਨਾਂ ਦਾ ਧੜ ਲੱਥਾ ਸੀ ਆਪਣੇ ਸਰੀਰ ਤੋਂ, ਉਹ ਕਿੱਥੇ ਧੜ ਲੱਥਾ ਸੀ ਇਹਨਾਂ ਦਾ ਜੀ?
ਇਹਨਾਂ ਦਾ ਜਿਹੜਾ ਧੜ ਲੱਠਾ ਲੱਥਾ ਸੀ, ਉੱਥੇ ਹੁਣ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ ਸੁਸ਼ੋਭਿਤ ਹੈ, ਜਿੱਥੋਂ ਉਹਦੀ ਸੇਵਾ ਜਿਹੜੀ ਹੈਗੀ ਨਿਹੰਗ ਜਥੇਬੰਦੀਆਂ ਕਰ ਰਹੀਆਂ ਨੇ।
ਤੇ ਇਹਨਾਂ ਦਾ ਸੰਸਕਾਰ ਕਿੱਥੇ ਕੀਤਾ ਗਿਆ ਜੀ?
ਬਾਬਾ ਜੀ ਦਾ ਸੰਸਕਾਰ ਜਿਹੜਾ ਹੈਗਾ ਉਹ ਸ਼ਹੀਦਗੰਜ ਗੁਰਦੁਆਰਾ ਜਿੱਥੇ ਸਥਾਪਿਤ ਹੈ ਉੱਥੇ ਕੀਤਾ ਗਿਆ ਸੀ। ਉੱਥੇ ਪਹਿਲਾਂ ਜਿਹੜੀ ਰਾਮਗੜੀਆਂ ਮਿਸਲ ਸਰਦਾਰਾਂ ਦੀਆਂ ਜਿਹੜੀ ਸਮਾਧਾਂ ਹੈਗੀਆਂ ਸੀ, ਉੱਥੇ ਕੀਤਾ ਗਿਆ ਸੀ।
ਇਹਨਾਂ ਦੇ ਨਾਲ ਜੰਗ ਦੇ ਵਿੱਚ ਕਿਹੜੇ ਕਿਹੜੇ ਯੋਧੇ ਸਨ, ਸ਼ਾਮਲ ਸਨ?
ਇਹਨਾਂ ਦੇ ਨਾਲ ਜਿਹੜੇ ਹੈਗੇ ਬਾਬਾ ਦੀਪ ਸਿੰਘ ਜੀ ਦੇ ਨਾਲ ਬਾਬਾ ਗੁਰਬਖਸ਼ ਬਾਬਾ ਗੁਰਬਖਸ਼ ਸਿੰਘ ਜੀ ਸਨ, ਬਾਬਾ ਨੋਹ ਸਿੰਘ ਜੀ ਸਨ, ਬਾਬਾ ਸੰਤੋਖ ਸਿੰਘ ਜੀ ਸਨ ਅਤੇ ਬਾਬਾ ਬਲਵੰਤ ਸਿੰਘ ਜੀ, ਬਾਬਾ ਹਰਚਰਨ ਸਿੰਘ ਜੀ ਆਦਿ ਸਨ।
ਅੱਜ ਜੋ ਸਾਲਾਨਾ ਭੰਡਾਰਾ ਲਗਾਇਆ ਜਾ ਰਿਹਾ, ਜੋ ਲੰਗਰ ਲਾ ਰਿਹਾ ਗੁਰੂ ਸਾਹਿਬ ਦਾ, ਇਹ ਕਿੱਥੇ ਲਗਾਇਆ ਜਾ ਰਿਹਾ, ਕਿਹੜਾ ਇਲਾਕਾ ਜੀ?
ਇਹ ਜੀ ਕਚਹਿਰੀ ਕੰਪਲੈਕਸ ਵਿਖੇ ਲਗਾਇਆ ਜਾ ਰਿਹਾ।
ਤੇ ਇੱਥੇ ਜਦੋਂ ਅਰਦਾਸ ਕਦੋਂ ਹੋਣੀ ਹੈ ਜੀ ਜਿਹੜੇ ਲੰਗਰ ਦੀ, ਜਦੋਂ ਚਾਲੂ ਕਰਨਾ ਜੀ?
ਅਰਦਾਸ ਜਿਹੜੀ ਹੈਗੀ ਆ ਲਗਭਗ ਇੱਕ ਵਜੇ ਕੀਤੀ ਜਾਏਗੀ ਜੀ। ਸਾਡੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਗੁਰਪ੍ਰੀਤ ਸਿੰਘ ਜੀ ਪਨੇਸਰ, ਸਰਦਾਰ ਤਲਵਿੰਦਰ ਸਿੰਘ ਜੀ ਐਡਵੋਕੇਟ, ਸਰਦਾਰ ਸਰਬਜੀਤ ਸਿੰਘ ਜੀ ਅਤੇ ਮੈਡਮ ਸਤਿੰਦਰਜੀਤ ਕੌਰ ਜੀ ਸ਼ੀਨਾ ਸਾਰੇ ਇਸ ਅਰਦਾਸ 'ਚ ਸ਼ਾਮਲ ਹੋਣਗੇ।
ਤੇ ਅਰਦਾਸ ਦੇ ਤੇ ਅਰਦਾਸ ਦੇ ਵਿੱਚ ਜਦੋਂ ਕਰਨੀ ਹੈ ਤੁਸੀਂ, ਤੇ ਜਿਹੜੇ ਮਹਾਨ ਸ਼ਖਸੀਅਤਾਂ ਕੌਣ ਆਈਆਂ ਜਿਹੜੇ ਅਰਦਾਸ ਕਰਨ ਵਾਸਤੇ ਜੀ?
ਹਾਂ, ਇਹਦੇ ਵਿੱਚ ਜੀ ਭਾਈ ਅਮਨਦੀਪ ਸਿੰਘ ਜੀ, ਮਹੰਤ ਅਮਨਦੀਪ ਸਿੰਘ ਜੀ ਆਏ ਨੇ, ਜਿਹੜੇ ਕਿ ਭਾਈ ਮਣੀ ਸਿੰਘ ਗੁਰਦੁਆਰੇ ਦੇ ਮੁਖੀ ਨੇ।
ਕਿ ਅ, ਜਿਹੜੀ ਅਰਦਾਸ ਕਰਨ ਤੋਂ ਬਾਅਦ ਜਿਹੜਾ ਗੁਰੂ ਸਾਹਿਬ ਦਾ ਟੁੱਟ ਲੰਗਰ ਪ੍ਰਸ਼ਾਦ ਕੀ ਕੀ ਬਣਾਇਆ ਜਾ ਰਿਹਾ ਜੀ?
ਉਹਦੇ ਵਿੱਚ ਜੀ ਦਾਲ ਹੈਗੀ ਆ, ਉਹਦੇ ਚ ਰੁਮਾਲੀ ਰੋਟੀ ਆ, ਕੜਾਹ ਪ੍ਰਸ਼ਾਦ ਹੈਗਾ ਆ ਤੇ ਹੋਰ ਜਿਹੜਾ ਹੈਗਾ ਉਹਦੇ ਨਾਲ ਪਹਿਲੋਂ ਜਿਹੜਾ ਕੌਫੀ ਦਾ ਲੰਗਰ ਲਗਾਇਆ ਗਿਆ।
ਇਹ ਹੋਰ ਇਹ ਤੋਂ ਸੰਗਤ ਨੂੰ ਕੀ ਇੱਕ ਮੈਸੇਜ ਕੀ ਦੇਣਾ ਜੀ ਆਪਾਂ?
ਸੰਗਤ ਨੂੰ ਆਹੀ ਮੈਸੇਜ ਮੈਂ ਦੇਣਾ ਚਾਹੁੰਦਾ ਕਿ ਜਿੱਥੇ ਵੀ ਆਪਾਂ ਗੁਰੂ ਸਾਹਿਬਾਨ ਦੇ ਜਿੱਥੇ ਵੀ ਸਥਾਨ ਬਣੇ ਨੇ, ਉੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਜਾਓ ਅਤੇ ਪੂਰੀ ਮੰਨਤਾ ਦੇ ਨਾਲ ਜਾਓ ਤੇ ਪੂਰੀ ਮਰਿਆਦਾ ਜਿਹੜੀ ਹੈਗੀ ਉਹਨੂੰ ਕਾਇਮ ਰੱਖ ਕੇ ਸਾਰੇ ਕੰਮ ਕਰੋ।
ਅੱਛਾ ਸਰ ਜੀ, ਇੱਕ ਸਰ ਜੀ ਇੱਕ
ਪ੍ਰਧਾਨ ਜੀ ਆ ਕੇ ਉਹਨਾਂ ਨੂੰ ਬੁਲਾਓ।
ਆ ਜਾਓ ਜੀ ਸਰ।
ਜਨਮ।